ਅੱਜ 18 ਪੋ ਦਾ ਦਿਨ ਹੈ ਸੋ ਖਾਲਸੇ ਪੰਥ ਦਾ ਇਹ ਜਿਹੜਾ ਪੋ ਦਾ ਮਹੀਨਾ ਹੈ ਸ਼ਹੀਦੀਆਂ ਦਾ ਮਹੀਨਾ ਚੱਲ ਰਿਹਾ ਗੁਰਬਾਣੀ ਦੇ ਮੁਤਾਬਕ ਇਹ 10ਵਾਂ ਮਹੀਨਾ ਹੈ ਸੋ ਖਾਲਸੇ ਪੰਥ ਦਾ ਜੋ ਨਵਾਂ ਸਾਲ ਹੈ ਉਹ ਇੱਕ ਚੇਤ ਤੋਂ ਆਰੰਭ ਹੁੰਦਾ ਹੈ ਤੇ ਇਸ ਵੀ ਸਨ ਜਿਹੜਾ ਹੈ ਇਹ ਅੱਜ 2026 ਚੜ੍ਹਿਆ ਹੈ ਸੰਗਤ ਨੂੰ ਅਸੀਂ ਸਾਰੇ ਬਹੁਤ-ਬਹੁਤ ਮੁਬਾਰਕਾਂ ਜੀ ਪਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ ਜੀ ਸੁੱਖ ਸ਼ਾਂਤੀ ਹਰੇਕ ਪਰਿਵਾਰ ਦੇ ਵਿੱਚ ਤੰਦਰੁਸਤੀ ਹੋਵੇ ਜਿਹੜਾ ਆਪਣਾ ਨਵਾਂ ਸਾਲ 2026 ਚੜ੍ਹਿਆ ਇਹਦੇ ਵਿੱਚ ਸਾਰੀ ਸੰਗਤ ਸੁਖੀ ਰਹੇ ਸਾਰੇ ਪਰਿਵਾਰ ਵਧੀਆ ਵਸਣ ਤੇ ਖਾਸ ਕਰਕੇ ਸਾਡੇ ਜਿਹੜੇ ਨੇਤਾ ਆ ਉਹ ਥੋੜਾ ਜਿਹਾ ਆਪਣੇ ਆਪ ਦੇ ਵਿੱਚ ਸੁਧਾਰ ਕਰਨ ਸਾਰੇ ਜੋ ਸਤਿਗੁਰੂ ਜੀ ਦਾ ਉਪਦੇਸ਼ ਹੈ ਧਰਮ ਦੀ ਕਿਰਤ ਕਰੋ ਵੰਡ ਕੇ ਛਕੋ ਨਾਮ ਜਪੋ ਗੁਰਬਾਣੀ ਪੜ੍ਹੀਏ ਇਤਿਹਾਸ ਨੂੰ ਪੜ੍ਹੀਏ ਔਰ ਆਪਣੇ ਸਿਧਾਂਤ ਦੇ ਨਾਲ ਜੁੜੀਏ 2025 ਦੇ ਵਿੱਚ ਜੋ ਘਾਟੇ ਲੱਗੇ ਘਟਨਾਵਾਂ ਹੋਈਆਂ ਉਹ ਪਰਮਾਤਮਾ 2026 ਦੇ ਵਿੱਚ ਨਾ ਲਿਆਵੇ ਤੇ ਪਰਮਾਤਮਾ ਹਰ ਇੱਕ ਨੂੰ ਸੁੱਖ ਦੀਆਂ ਘੜੀਆਂ ਦੇਵੇ ਨਵੇਂ ਸਾਲ ਦੇ ਉੱਤੇ ਗੁਰੂ ਘਰ ਦੇ ਦਰਸ਼ਨ ਕਰੋ ਆ ਕੇ ਖੁਸ਼ੀਆਂ ਪ੍ਰਾਪਤ ਕਰੋ ਔਰ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ ਖੁਸ਼ੀਆਂ ਭਰਿਆ ਬਤੀਤ ਹੋਵੇ ਇਸ ਸਾਲ ਵਿੱਚ ਜਿਹੜੀਆਂ ਸਾਡੇ ਕਮੀਆਂ ਆ ਜਾਂ ਭੁੱਲਾ ਹੋ ਗਏ ਉਹਨਾਂ ਦੀ ਮਾਫੀ ਮੰਗਾਂ ਦਾ ਅਰਦਾਸ ਕਰਨਾ ਹੈ ਕਿ ਗੁਰੂ ਮਹਾਰਾਜ ਆਉਣ ਵਾਲਾ ਸਾਲ ਸਾਰੇ ਆਨੰਦ ਸੰਗਤ ਲਈ ਚੜ੍ਹਦੀ ਕਲਾ ਤੇ ਮੇਰਾ ਬਖੜਿਆ ਰਹੇ ਜਿੱਥੇ ਸੰਗਤਾਂ ਇਸ ਨਵੇਂ ਸਾਲ ਨੂੰ ਮਨਾਉਂਦੀਆਂ ਨੇ ਮੈਂ ਸਿੱਖ ਇਤਿਹਾਸ ਦੀ ਗੱਲ ਕਰਾਂ ਖਾਸ ਕਰਕੇ ਸਿੱਖਾਂ ਦਾ ਨਵਾਂ ਸਾਲ ਆ ਉਹ ਇੱਕ ਚੇਤਨੋਂ ਆਰੰਭ ਹੁੰਦਾ ਹੈ ਸਾਰੇ ਗੁਰਸਿੱਖ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਇੱਕ ਚੇਤਨੋਂ ਨਵੇਂ ਸਾਲ ਦੀ ਮੁਬਾਰਕ ਦਿੰਦੇ ਨੇ ਸੰਗਤਾਂ ਨੂੰ ਔਰ ਮਨਾਉਂਦੇ ਨੇ ਅੰਗਰੇਜ਼ੀ ਸਾਲ ਜਿਹੜਾ ਇਹ ਅੱਜ ਚੜ੍ਹਿਆ ਹੈ ਸੋ ਸਭ ਪਾਸੇ ਸੋ ਇਹ ਅੰਗਰੇਜ਼ੀ ਤਰੀਕਾ ਵਰਤਿਆ ਜਾਂਦੀਆਂ ਜਨਮ ਤਰੀਕ ਹਰ ਇੱਕ ਪਾਸੇ ਕਿਉਂਕਿ ਜਿਹਦਾ ਰਾਜ ਹੋਵੇ ਉਹਦਾ ਸਿੱਖਾ ਚੱਲਦਾ ਅੰਗਰੇਜ਼ ਨੇ ਸਾਰੀ ਦੁਨੀਆ ਤੇ ਰਾਜ ਕੀਤਾ ਇਸ ਕਰਕੇ ਇਹ ਅੰਗਰੇਜ਼ੀ ਸਾਲ ਜਿਹੜਾ ਸਭ ਪਾਸੇ ਚੱਲਦਾ ਹੈ ਉਹਨਾਂ ਲਈ 27 ਦੇ ਵਿੱਚ ਚਲੋ ਆਪਾਂ ਚੁਣੀਏ ਵਧੀਆ ਸਰਕਾਰ ਲੈ ਕੇ ਆਈਏ ਤੇ ਸਾਡਾ ਜਿਹੜਾ ਆ ਥੋੜਾ ਜਿਹਾ ਭੁੱਖ ਥੋੜਾ ਨਿਆਣਿਆਂ ਦਾ ਬੱਚਿਆਂ ਦਾ ਸਾਰਾ ਕੁਝ ਜਿਹੜਾ ਆ ਉਲਝੜ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਬੱਤ ਗੁਰੂਆਂ ਦੀਆਂ ਸੰਗਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਮੇਰਾ ਕਰਨ ਅੱਜ 18 ਪੋ ਦਾ ਦਿਨ ਹੈ ਸੋ ਖਾਲਸੇ ਪੰਥ ਦਾ ਇਹ ਜਿਹੜਾ ਪੋ ਦਾ ਮਹੀਨਾ ਹੈ ਸ਼ਹੀਦੀਆਂ ਦਾ ਮਹੀਨਾ ਚੱਲ ਰਿਹਾ ਗੁਰਬਾਣੀ ਦੇ ਮੁਤਾਬਕ ਇਹ ਦਸਵਾਂ ਮਹੀਨਾ ਹੈ ਸੋ ਖਾਲਸੇ ਪੰਥ ਦਾ ਜੋ ਨਵਾਂ ਸਾਲ ਹੈ ਉਹ ਇੱਕ ਚੇਤ ਤੋਂ ਆਰੰਭ ਹੁੰਦਾ ਹੈ ਤੇ ਇਸ ਵੀ ਸਨ ਜਿਹੜਾ ਹੈ ਇਹ ਅੱਜ 2026 ਚੜ੍ਹਿਆ ਹੈ। ਹਮਾਰੇ ਸਾਈਹਬ ਜੀ ਮੇਰ ਕਰਨ ਜੋ ਸਤਿਗੁਰੂ ਜੀ ਦਾ ਉਪਦੇਸ਼ ਹੈ ਧਰਮ ਦੀ ਕਿਰਤ ਕਰੋ ਵੰਡ ਕੇ ਛਕੋ ਨਾਮ ਜਪੋ ਗੁਰਬਾਣੀ ਪੜ੍ਹੀਏ ਇਤਿਹਾਸ ਪੜ੍ਹੀਏ ਔਰ ਆਪਣੇ ਸਿਧਾਂਤ ਦੇ ਨਾਲ ਜੁੜੀਏ। ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਮਰਤ ਬਾਣੀ ਦੇ ਅਨੁਸਾਰ ਸੋ ਇੱਕ ਚੇਤ ਤੋਂ ਜਿਹੜਾ ਖਾਲਸੇ ਪੰਥ ਦਾ ਨਵਾਂ ਸਾਲ ਉਹ ਆਰੰਭ ਹੁੰਦਾ ਹੈ। ਇਹ ਨੂੰ ਆਪਾਂ ਕਾਰੋਬਾਰੀ ਨਵਾਂ ਸਾਲ ਕਹਿ ਸਕਦੇ ਆ ਕਿਉਂਕਿ ਇਹ ਅੰਗਰੇਜ਼ੀ ਸਾਲ ਜਿਹੜਾ ਅੱਜ ਚੜ੍ਹਿਆ ਹੈ ਸੋ ਸਭ ਪਾਸੇ ਸੋ ਇਹ ਅੰਗਰੇਜ਼ੀ ਤਰੀਕਾ ਵਰਤੀਆਂ ਜਾਂਦੀਆਂ ਜਨਮ ਤਰੀਕ ਹਰ ਇੱਕ ਪਾਸੇ ਕਿਉਂਕਿ ਜਿਹਦਾ ਰਾਜ ਹੋਵੇ ਉਹਦਾ ਸਿੱਕਾ ਚੱਲਦਾ ਅੰਗਰੇਜ਼ ਨੇ ਸਾਰੀ ਦੁਨੀਆ ਤੇ ਰਾਜ ਕੀਤਾ ਇਸ ਕਰਕੇ ਇਹ ਅੰਗਰੇਜ਼ੀ ਸਾਲ ਜਿਹੜਾ ਸਭ ਪਾਸੇ ਚੱਲਦਾ ਇਹ ਕਾਰੋਬਾਰੀ ਸਾਲ ਹੈ ਤੇ ਖਾਲਸਾ ਪੰਥ ਦਾ ਜਿਹੜਾ ਨਵਾਂ ਸਾਲ ਹੈ ਵਿਕਰਮੀ ਸੰਮਤ ਅਥਵਾ ਨਾਨਕਸ਼ਾਈ ਸੰਮਤ ਉਹ ਇੱਕ ਚੇਤ ਤੋਂ ਆਰੰਭ ਹੁੰਦਾ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੋ ਕੈਲੰਡਰ ਜਿਹੜੇ ਸ਼ਰੋਣੀ ਕਮੇਟੀ ਵੱਲੋਂ ਉਹਦੇ ਤੇ ਇੱਕ ਚੇਤ ਤੋਂ ਹੀ ਨਵਾਂ ਸਾਲ ਮਨਾਇਆ ਜਾਂਦਾ ਮਹਾਰਾਜ ਸਾਹਿਬ ਜੀ ਮੇਰਾ ਕਰਨ ਸੋ ਸਾਰਿਆਂ ਦੇ ਵਿੱਚ ਪ੍ਰੇਮ ਪਿਆਰ ਬਣੇ ਔਰ ਗਰੀਬ ਨਿਵਾਜ ਸੱਚੇ ਪਾਤਸ਼ਾਹ ਰਹਿਮਤਾਂ ਕਰਨ ਕਿਉਂਕਿ ਗੁਰੂ ਘਰ ਦਾ ਸਿਧਾਂਤ ਆ ਇਹ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾਂ ਜੀ ਪਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ ਜੀ ਸੁੱਖ ਸ਼ਾਂਤੀ ਹਰੇਕ ਪਰਿਵਾਰ ਦੇ ਵਿੱਚ ਤੰਦਰੁਸਤੀ ਹੋਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਪਰੇ ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਬਹੁਤ ਬਹੁ ਮੁਬਾਰਕਾਂ ਜੀ ਕਹਿਣਾ ਇਹੀ ਹੈ ਜੀ ਜਿਹੜਾ ਆਪਣਾ ਨਵਾਂ ਸਾਲ 2026 ਚੜ੍ਹਿਆ ਇਹਦੇ ਵਿੱਚ ਸਾਰੀ ਸੰਗਤ ਸੁਖੀ ਰਹੇ ਸਾਰੇ ਪਰਿਵਾਰ ਵਧੀਆ ਵਸਣ ਤੇ ਖਾਸ ਕਰਕੇ ਸਾਡੇ ਜਿਹੜੇ ਨੇਤਾ ਆ ਉਹ ਥੋੜਾ ਜਿਹਾ ਆਪਣੇ ਆਪ ਦੇ ਵਿੱਚ ਸੁਧਾਰ ਕਰਨ ਸਾਰੇ ਚਲੋ ਆਸੀ ਸਾਨੂੰ ਆ ਨਵੀਂ ਪਾਰਟੀ ਦੇ ਵਿੱਚੋਂ ਬੜਾ ਕੁਝ ਵਧੀਆ ਨਹੀਂ ਹੋਇਆ ਆਉਣ ਵਾਲੀਆਂ 27 ਦੇ ਵਿੱਚ ਚਲੋ ਆਪਾਂ ਚੁਣੀਏ ਵਧੀਆ ਸਰਕਾਰ ਲੈ ਕੇ ਆਈਏ ਤੇ ਸਾਡਾ ਜਿਹੜਾ ਆ ਥੋੜਾ ਜਿਹਾ ਭੁੱਖ ਥੋੜਾ ਨਿਆਣਿਆਂ ਦਾ ਬੱਚਿਆਂ ਦਾ ਸਾਰਾ ਕੁਝ ਜਿਹੜਾ ਆ ਅੁਰਜੁਰ ਹੋਵੇ ਮਾਈ ਗੁਰਜੀ ਕਥਾ ਸਰ ਜੀ ਸਿੰਘ ਚੰਡੀ ਨਵੇਂ ਸਾਲ ਦੀ ਅਮਨ ਤੇ 2026 ਦੀ ਲੱਖ ਲੱਖ ਸਾਰੇ ਸਾਧ ਸੰਗਤਾਂ ਨੂੰ ਵਧਾਈ ਦਿੰਦਾ ਹਾਂ 2025 ਦੇ ਵਿੱਚ ਜੋ ਘਾਟੇ ਲੱਗੇ ਘਟਨਾਵਾਂ ਹੋਈਆਂ ਉਹ ਪਰਮਾਤਮਾ 2026 ਦੇ ਵਿੱਚ ਨਾ ਦਵੇ ਤੇ ਪਰਮਾਤਮਾ ਹਰ ਇੱਕ ਨੂੰ ਸੁੱਖ ਦੀਆਂ ਘੜੀਆਂ ਦਵੇ ਪਰਮਾਤਮਾ ਹਰ ਇੱਕ ਨੂੰ ਦੁਗਣੀ ਦੁਗਣੀ ਦਿਨ ਚੌਕਣੀ ਤਰੱਕੀ ਦਵੇ ਜੀ ਮੈਂ ਇਹ ਕਾਮਨਾ ਕਰਦਾ ਹਾਂਜੀ ਨਵੇਂ ਸਾਲ ਦੀ ਆਮ ਤੇ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਆਏ ਆ ਅਸੀਂ ਹੋਰ ਵੀ ਜਿੰਨੀਆਂ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਆਈਆਂ ਜਾਂ ਜਿੰਨੇ ਵੀ ਆ ਰਹੀਆਂ ਸੰਗਤਾਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਨਵੇਂ ਸਾਲ ਦੇ ਉੱਤੇ ਗੁਰੂ ਘਰ ਦੇ ਦਰਸ਼ਨ ਕਰੋ ਆ ਕੇ ਖੁਸ਼ੀਆਂ ਪ੍ਰਾਪਤ ਕਰੋ ਔਰ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ ਖੁਸ਼ੀਆਂ ਭਰਿਆ ਬਤੀਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਵਾਗਤ ਹੈ ਤੁਹਾਨੂੰ ਜੀ ਗੁਰੂ ਘਰ ਆਏ ਆ ਜੀ ਨਵੇਂ ਸਾਲ ਦੀਆਂ ਖੁਸ਼ੀਆਂ ਦੇ ਵਿੱਚ ਮੱਥਾ ਟੇਕ ਨਮਸਤਕ ਹੋਣਾ ਕਿਸੇ ਵੀ ਸਾਲ ਵਿੱਚ ਜਿਹੜੀਆਂ ਸਾਡੇ ਕਮੀਆਂ ਜਾਂ ਖੁੱਲ੍ਹਾ ਹੋ ਗਿਆ ਉਹਨਾਂ ਦੀ ਮਾਫੀ ਮੰਗਣ ਤੇ ਅਰਦਾਸ ਕਰਨ ਆਏ ਕਿ ਗੁਰੂ ਮਹਾਰਾਜ ਆਉਣ ਵਾਲਾ ਸਾਲ ਸਾਰਿਆਂ ਦੀ ਸੰਗਤ ਲਈ ਚੜ੍ਹਦੀ ਕਲਾ ਤੇ ਮਿਹਰ ਵਰ ਪਰਿਆ ਰੱਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਇਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪਿੱਤਰ ਸਥਾਨ ਗੁਰਦਆਰਾ ਸ੍ਰੀ 베ਰ ਸਾਹਿਬ ਜਿੱਥੇ ਲੱਖਾਂ ਦੀ ਜਲਵਿਕ ਸੰਗਤ ਅੱਜ ਨਤਮਸਤਕ ਹੋ ਰਹੀਆਂ ਸਾਰੀਆਂ ਸੰਗਤਾਂ ਇਸ ਵੀ ਸਾਨੂੰ ਦਾ ਕਰਕੇ ਨਵੇਂ ਸਾਲ ਦੀਆਂ ਖੁਸ਼ੀਆਂ ਮਾਣਨ ਵਾਸਤੇ ਪਹੁੰਚ ਰਹੀਆਂ ਨੇ ਜਿੱਥੇ ਸੰਗਤਾਂ ਇਸ ਨਵੇਂ ਸਾਲ ਨੂੰ ਮਨਾਉਂਦੀਆਂ ਨੇ ਮੈਂ ਸਿੱਖ ਇਤਿਹਾਸ ਦੀ ਗੱਲ ਕਰਾਂ ਖਾਸ ਕਰਕੇ ਸਿੱਖਾਂ ਦਾ ਨਵਾਂ ਸਾਲ ਆ ਉਹ ਇੱਕ ਚੇਤਨੋਂ ਆਰੰਭ ਹੁੰਦਾ ਸਾਰੇ ਗੁਰਸਿੱਖ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਇੱਕ ਚੇਤਨੋਂ ਨਵੇਂ ਸਾਲ ਦੀ ਮੁਬਾਰਕ ਦਿੰਦੇ ਨੇ ਸੰਗਤਾਂ ਨੂੰ ਔਰ ਮਨਾਉਂਦੇ ਨੇ ਜੇ ਆਪਾਂ ਕਾਰੋਬਾਰੀ ਧੰਦੇ ਦੀ ਗੱਲ ਕਰੀਏ ਜੇ ਬਿਜ਼ਨਸ ਦੀ ਗੱਲ ਕਰੀਏ ਲੋਕਾਚਾਰੀ ਦੀ ਗੱਲ ਕਰੀਏ ਜਾਂ ਜਿਵੇਂ ਕਾਰੋਬਾਰ ਧੰਦੇ ਚੱਲਦੇ ਨੇ ਜਿਵੇਂ ਸਿਸਟਮ ਚੱਲਦਾ ਸਾਰਾ ਦੁਨਿਆਵੀ ਉਦੇ ਸਾਲ ਜਿਹੜਾ ਨਵਾਂ ਸਾਲ ਆ ਉਹ 1 ਜਨਵਰੀ ਨੂੰ ਆਰੰਭ ਹੁੰਦਾ ਜਿਹੜਾ ਗੁਰ ਸਿੱਖੀ ਲੈਵਲ ਤੇ ਨਵਾਂ ਸਾਲ ਆ ਉਹ ਇੱਕ ਚੇਤ ਨੂੰ ਆਰੰਭ ਹੁੰਦਾ ਪਰ ਮੈਂ ਫਿਰ ਵੀ ਇਸ ਸਾਲ ਦੀਆਂ ਸਮੂਹ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਨੂੰ ਵਧਾਈ ਦਿਨਾ ਇਹ ਵੀ ਬੇਨਤੀ ਕਰਨਾ ਕਿ ਸਭ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਜਿਹੜਾ ਸਿੱਖ ਇਤਿਹਾਸ ਨਾਲ ਸੰਬੰਧਿਤ ਆ ਨਾਨਕ ਸ਼ਹੀ ਕੈਲੰਡਰ ਅਨਸਾਰ ਆ ਇੱਕ ਚੇਤ ਨੂੰ ਨਵਾਂ ਸਾਲ ਮਨਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ